ਜਿਸ ਗੁਰੂ ਘਰ ਬਾਰੇ ਚ ਮੁੱਖ ਮੰਤਰੀ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਚੋਰੀ ਦੇ ਇਲਜ਼ਾਮ ਲਗਾਏ ਜਿਹੜੇ ਕਿ ਬੜੇ ਹੀ ਮੰਦ ਭਾਗੀ ਗੱਲ ਕੀਤੀ ਹੈ ਉਹਨਾਂ ਨੇ ਬਿਨਾਂ ਸੋਚੇ ਸਮਝੇ ਜਾਂ ਕਿਸੇ ਸਿਆਸੀ ਮਜਬੂਰੀ ਕਰਕੇ ਜਾਂ ਆਪਣੇ ਆਪ ਨੂੰ ਕਿਉਂਕਿ ਉਸ ਦਿਨ ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਸੀ ਉਧਰ ਤੇ ਧਿਆਨ ਭਟਕਾਉਣ ਵਾਸਤੇ ਚੋਰੀ ਹੋਏ ਸਰੂਪਾਂ ਦਾ ਇਲਜ਼ਾਮ ਇਸ ਸਥਾਨ ਤੇ ਲਗਾਤਾ ਕਿ 169 ਸਰੂਪ ਇੱਥੇ ਪਏ ਆ ਅੱਜ ਜਿਸੀ ਇੱਥੇ ਆਏ ਆ ਪਹਿਲਾਂ ਵੀ ਫੇਰ ਆਉਂਦੇ ਰਾਣਾ ਜੀ ਰਾਣਾ ਗੁਰਜੀਤ ਸਿੰਘ ਜੀ ਅਰਵਿੰਦਰ ਸਿੰਘ ਡਾਡੀ ਸਾਹਿਬ ਜੀ ਤੇ ਨਾਲ-ਨਾਲ ਇੱਥੇ ਦੇ ਨਵੇਂ ਸ਼ਹਿਰ ਦੇ ਸਾਬਕਾ ਐਮ.ਐਲ.ਏ ਸਾਹਿਬ ਅੰਗਤ ਜੀ ਬਰਿੰਦਰ ਢਿੱਲੋਂ ਜੀ ਮਦਨlal ਜਲਾਲਪੁਰ ਜੀ ਕਾਂਗਰਸ ਪਾਰਟੀ ਦੇ ਹੋਰ ਲੀਡਰ ਸਹਿਬਾਨ ਜਿਿੱਤੇ ਸੀ ਆਏ ਆ ਇੱਥੇ ਅਸੀਂ ਮੱਥਾ ਟੇਕ ਕੇ ਅੰਦਰ ਜਾ ਜਾ ਕੇ ਦੇਖਿਆ ਤਾਂ ਪਿਛਲੇ 30 ਸਾਲਾਂ ਤੋਂ ਲਗਾਤਾਰ ਵੱਡੇ ਹਾਲ ਦੇ ਵਿੱਚ 42 ਤੋਂ 45 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦੇ ਲਗਾਤਾਰ ਪਰਵਾ ਚੱਲ ਰਹੀ ਹੈ। ਆਨੰਦ ਆ ਜਾਂਦਾ ਅੰਦਰ ਜਾ ਕੇ। ਫਿਰ ਅਸੀਂ ਅੰਦਰ ਜਾ ਕੇ ਸੱਚਖੰਡ ਵੀ ਦੇਖਿਆ ਜਿੱਥੇ ਗੁਰੂ ਸਾਹਿਬ ਦੇ ਸਰੂਪਾ ਨੂੰ ਸੰਭਾਲਿਆ ਹੋਇਆ ਹੈ। ਉਹ ਵੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਾਰਬਲ ਲਗਾ ਕੇ ਬਿਸਤਰੇ ਗੱਦੇ ਲਗਾ ਕੇ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਇੱਜ਼ਤ ਮਾਣ ਸਤਕਾਰ ਬਰਕਰਾਰ ਰੱਖ ਕੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੇ ਉਹਨਾਂ ਨੂੰ ਰੱਖਿਆ ਹੋਇਆ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਇੱਥੇ ਕੋਈ ਡੇਰਾਬਾਦ ਨਹੀਂ ਹੈ ਡੇਰੇ ਤੇ ਕੋਈ ਸਾਧੂ ਨਹੀਂ ਬੈਠਾ ਇੱਥੇ ਇੱਕ ਆਮ ਸਧਾਰਨ ਸਿੱਖ ਬੰਦਿਆਂ ਦੀ ਕਮੇਟੀ ਜਿਹੜੀ ਕਿ ਇਹਨਾਂ ਪਿੰਡ ਤੋਂ ਇਕੱਠੀ ਹੋ ਕੇ ਚਲਾ ਰਹੀ ਹੈ ਇੱਥੇ ਦਾ ਪ੍ਰਬੰਧ ਇੰਨਾ ਵਧੀਆ ਹੈ ਕਿ 1916 ਤੋਂ ਲੈ ਕੇ ਮਤਲਬ 100 ਸਾਲ ਤੋਂ ਵੱਧ ਤੋਂ ਇੱਥੇ ਲੰਗਰ ਦੀ ਪ੍ਰਥਾ ਚੱਲ ਰਹੀ ਹੈ ਲਗਾਤਾਰ ਹਜ਼ਾਰਾਂ ਸੰਗਤਾਂ ਰੋਜ਼ ਲੰਗਰ食ਦੀਆਂ ਲੋਕ ਰਸਦ ਵੀ ਦਿੰਦੇ ਆ ਉਸ ਤੋਂ ਇਲਾਵਾ ਵੀ 5 ਕਰੋੜ ਰੁਪਏ ਦਾ ਲਗਭਗ ਬਜਟ ਹੈ ਜਿਹੜਾ ਕਿ ਲੰਗਰ ਪਰ ਲੱਗਦਾ ਹੈ ਤੇ ਇਸ ਨੂੰ ਰਸੋਖਾਨੇ ਦਾ ਨਾਮ ਦਿੱਤਾ ਹੋਇਆ ਉਹ ਸਾਡੇ ਮੁੱਖ ਮੰਤਰੀ ਧੂਤੂ ਨੂੰ ਕਿਸੇ ਨੇ ਦੱਸਿਆ ਹੋਣਾ ਕਿ ਰਸੋਖਾਨਾ ਉਹ ਇਹ ਤਾਂ ਸਮਝਿਆ ਨਹੀਂ ਕਿ ਇਹ ਰਸੋਖਾਨਾ ਚੀਜ਼ ਕੀ ਹੈ ਕਿ ਨੇ ਇਹਨੂੰ ਨਾਮ ਦਿੱਤਾ ਉਹ ਕਹਿੰਦਾ ਜੀ ਰਸੋਈ ਵਿੱਚ 169 ਗੁਰੂਗ੍ਰੰਥ ਸਾਹਿਬ ਮਿਲੇ ਸਮਝਦਾ ਹੈ ਨਹੀਂ ਪਤਾ ਲੱਗਿਆ ਨਹੀਂ ਖਾਦੀ ਪੀਤੀ ਵਿੱਚ ਲੇਕਿਨ ਜੋ ਉਹਨਾਂ ਨੇ ਐਕਸ਼ਨ ਕਰਿਆ ਜੋ ਬੋਲਿਆ ਉਹ ਬਹੁਤ ਹੀ ਨਿੰਦਣਯੋਗ ਹੈ আর ਜੀ ਨੇ ਸੰਗਤਾਂ ਦੇ ਫਿਰਤੀਆਂ ਨੂੰ ਠੇਸ ਪਹਚਾਈ ਹੈ ਸਰਕਾਰ ਨੂੰ ਮੁੱਖ ਮੰਤਰੀ ਨੂੰ ਆਪਣੇ ਇਸ ਕਾਰੇ ਤੇ ਮਾਫੀ ਮੰਗਣੀ ਚਾਹੀਦੀ ਹੈ ਵੈਸੇ ਤਾਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਦਾ ਪਰਚਾ ਬਣਦਾ ਉਹਦੇ ਤੇ ਲੇਕਿਨ ਐਸੀ ਕਹਿੰਦੇ ਕਿ ਪਰਚਾ ਕਰਨਾ ਕਰਾਉਣਾ ਕਿਹਨੇ ਹੈ ਸਰਕਾਰ ਜਿਹੜਾ ਦੀ ਹੈ ਪਰ ਉਹਨੂੰ ਮਾਫੀ ਜਰੂਰ ਮੰਗਣੀ ਚਾਹੀਦੀ ਹੈ ਇਹਦੀ ਆਦਤ ਹੈ ਕਿ ਇੱਕ ਵਾਰ ਬਿਨਾ ਮਤਲਬ ਦੇ ਪੈ ਜਾਣਾ ਲਗਾਤਾਰ ਇਹ ਬੰਦਾ ਸਿੱਖ ਕੌਮ ਦੇ ਖਿਲਾਫ ਬੋਲਦਾ ਰਿਹਾ ਜਥੇਦਾਰ ਸਾਹਿਬ ਨੂੰ ਐਜੀਪੀਸੀ ਨੂੰ ਤੇ ਯਾਦ ਉਹਨਾਂ ਨੇ ਸਿੱਧਿਆ ਫਿਰ ਵੀ ਜੀਬਲੀ ਬਣ ਕੇ ਉੱਥੇ ਬੈਠ ਗਏ ਫਿਰ ਵੀ ਰੱਸੀ ਤਾਂ ਜੜ ਗਈ ਬਟ ਨਹੀਂ ਗਿਆ ਫਿਰ ਵੀ ਇੱਕ ਥੈਲਾ ਜਾ ਲੈ ਗਿਆ ਕਿ ਜੀ ਮੇਰੇ ਕੋਲ 2000 ਤੁਹਾਡੇ ਖਿਲਾਫ ਸ਼ਿਕਾਇਤਾਂ ਵੀ ਜੇ 2000 ਸ਼ਿਕਾਇਤਾਂ ਸੀ ਤੂੰ 3-4 ਸਾਲ ਦਾ ਕੀ ਕਰਦਾ ਸੀ ਗੱਡੀ ਤਾਂ ਇੱਕ ਵੀ ਨਹੀਂ ਤੂੰ ਇਹ ਬੰਦੇ ਜਿਹੜੇ ਇਹਨਾਂ ਨੂੰ ਸਿੱਖ ਰਹਿਤ ਮਰਿਆਦਾ ਦਾ ਨਾ ਕੋਈ ਪਤਾ ਹੈ ਨਾ ਇਹਨਾਂ ਨੂੰ ਸਿੱਖ ਧਰਮ ਬਾਰੇ ਜਾਣਕਾਰੀ ਹੈ ਆਰਐਸਐਸ ਅਤੇ ਕੇਜਰੀਵਾਲ ਦੀ ਸ਼ਹਿਤ ਇਹ ਮੁੱਖ ਮੰਤਰੀ ਵਾਰ-ਵਾਰ ਸਿੱਖ ਧਰਮ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਕਰਦਾ ਜਥੇਦਾਰ ਸਾਹਿਬ ਨੂੰ ਗਰੰਤੀ ਦੱਸਦਾ ਰਿਹਾ ਐਸਜੀਪੀਸੀ ਦੇ ਖਿਲਾਫ ਬੋਲਦਾ ਰਿਹਾ ਹੁਣ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਰਾਜਾ ਸਾਹਿਬ ਦਾ ਇੱਥੇ ਦਰਬਾਰ ਇਸ ਵਿੱਚ ਵੀ ਉਸ ਨੇ ਗਲਤ ਬੋਲਿਆ ਔਰ ਗਲਤ ਅਲੀਗੇਸ਼ਨ ਲਗਾਏ ਜਿੰਨੀ ਸੰਭਾਲ ਗੁਰੂ ਸਾਹਿਬ ਦੀ ਇੱਜ਼ਤ ਮਾਣ ਮਰਿਆਦਾ ਦੇ ਨਾਲ ਇੱਥੇ ਹੁੰਦੀ ਹੈ ਸ਼ਾਇਦ ਹੋਰ ਕਈ ਜਗ੍ਹਾ ਨਾ ਹੁੰਦੀ ਹੋ ਜਿੰਨਾ ਵਧੀਆ ਲੰਗਰ ਇੱਥੇ ਚੱਲ ਰਿਹਾ ਹੈ ਹਜ਼ਾਰਾਂ ਸੰਗਤਾਂ ਆਕਦੀਆਂ ਜਿਹਦੇ ਕਰਕੇ ਰਸੋਈ ਖਾਨਾ ਇਸ ਦਾ ਨਾਮ ਰਾਜਾ ਸਾਹਿਬ ਨੇ ਰੱਖਿਆ ਸੀ 19 100 ਸਾਲ ਪਹਿਲਾਂ ਉਹਨਾਂ ਲੰਗਰ ਸ਼ਹਿਰ ਕਿਤੇ ਹੋਰ ਨਾ ਵਰਤਦਾ ਹੋਵੇ ਮੈਂ ਧੰਨਵਾਦੀਆਂ ਇੱਥੇ ਦੀ ਕਮੇਟੀ ਦਾ ਜਿਹੜੀ ਐਨੇ ਵਧੀਆ ਢੰਗ ਦੇ ਨਾਲ ਪ੍ਰਬੰਧ ਕਰਕੇ ਇੱਥੇ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਕਰਾਉਂਦੇ ਆਂ ਬਾਹਰੋਂ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਲਗਾਤਾਰ ਪਾਠ ਕਰਾਉਂਦੀਆਂ ਲਗਾਤਾਰ 42 ਤੋਂ 45 ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੇ ਰੱਬੀ ਬਾਣੀ ਦੇ ਪਾਠ ਅਖੰਡ ਪਾਠ ਦੇ ਚੱਲਦੇ ਰਹਿੰਦੇ ਉਹਨਾਂ ਦਾ ਪ੍ਰਵਾਸ ਦਾ ਲਗਾਤਾਰ ਚੱਲਦਾ ਰਹਿੰਦਾ ਅਜਿਹੀ ਜਗਾ ਵਿੱਚ ਬੈਠਣਾ ਵੀ ਧਨ ਭਾਗ ਵਾਲਿਆਂ ਨੂੰ ਮਿਲਦਾ ਭਾਗ ਵਾਲਿਆਂ ਨੂੰ ਮਿਲਦਾ ਸੋ ਮੁੱਖ ਮੰਤਰੀ ਆਪਣੀ ਗੱਲ ਦਾ ਮਾफी ਮੰਗੇ ਤੇ ਜਿਹੜਾ ਕਮੇਟੀ ਪਰ ਐਲੀਗੇਸ਼ਨ ਲਗਾਈ ਉਹਨਾਂ ਨੂੰ ਵਾਪਸ ਲਵੇ ਨਹੀਂ ਸੰਗਤਾਂ 'ਚ ਰੋ ਜਿਹੜਾ ਭੜਕ ਰਿਹਾ ਇਹ ਜਿਆਦਾ ਵੀ ਭੜਕ ਸਕਦਾ ਚੰਨੀ 'ਚ ਜਿਹੜਾ ਇਹਨੇ ਇਹ ਬਿਆਨ ਦਿੱਤੇ ਨੇ ਮੁੱਖ ਮੰਤਰੀ ਵੱਲੋਂ ਕੀ ਇਹਨਾਂ ਦੀ ਆਪਣੀ ਸੋਚ ਹੈ ਜਾਂ ਐਸਆਈਟੀ ਦੀ ਰਿਪੋਰਟ ਤੇ ਜਾਂ ਇਹ ਪਹਿਲਾਂ ਕੀ ਹੈ ਕੋਈ ਅਲਾਈਨਮੈਂਟ ਤੋਂ ਮੈਂ ਪਹਿਲਾਂ ਕਿਹਾ اے ਆਰਐਸਐਸ ਤੇ ਕੇਜਰੀਵਾਲ ਐਂਡ ਕੰਪਨੀ ਦੀ ਸੋਚ ਹੈ ਸਿੱਖ ਕੌਮ ਦੇ ਖਿਲਾਫ ਗੱਲਾਂ ਕਰਨੀਆਂ ਕਾਰਵਾਈਆਂ ਕਰਾਉਣੀਆਂ ਤੇ ਸਿੱਖ ਕੌਮ ਨੂੰ ਕੇਸਾਂ 'ਚ ਚੋੜੀ ਕੀ ਇਹ ਕਰਦਾਰ ਕੁਛ ਨਹੀਂ ਹੋ ਰਹੀ ਇਹ ਮੈਂ ਕਹਿਣਾ ਕਿ ਇਹ ਮਸੰਦ ਟੱਕਰਿਆ ਉਹਨਾਂ ਨੂੰ ਤੇ ਇਹਦੇ ਰਾਹੀਂ ਅੱਜ ਸਿੱਖ ਕੌਮ ਨੂੰ ਇਹ ਦੰਦ ਦਿਖਾਉਂਦਾ ਰਹਿੰਦਾ ਚਿਹੜਾ ਦਿੰਦਾ ਹੈ ਇਹ ਸਮਝਵੇ ਬਾਜ਼ ਆ ਜਾਵੇ ਜਿਸ ਤਰ੍ਹਾਂ ਉੱਥੇ ਭੀਜੀ ਬਿੱਲੀ ਬਣ ਗਈ ਗਿਆ ਸੀ ਇੱਕ ਦਿਨ ਇੱਥੇ ਵੀ ਆਉਣਾ ਪੈਣਾ ਹੈ। ਸ਼ੁਕਰੀਆ ਹਮੇਸ਼ਾ ਨਾਲ ਫੇਰੀ ਹੋਈ ਹੈ ਜਦੀ ਮੁਲਾਕਾਤ ਹੋਈ ਹੈ ਪੰਜਾਬ ਦੇ ਮੁੱਦੇ ਹਮਨੇ ਕੀ ਨਾ ਚੋ। ਉਹ ਆ ਪੰਜਾਬ ਦੇ ਮੁੱਦਿਆਂ ਦੇ ਨਾਲ ਉੱਥੇ ਤੇ ਕੋਈ ਹੋਰ ਇਹੀ ਜਿਹੀ ਗੁੱਤੀ ਲੈ ਕੇ ਆ ਗਿਆ ਹੋਣਾ। ਫੇਰ ਉਹਨੇ ਸਿੱਖ ਕੌਮ ਨੂੰ ਆ ਕੇ ਕੁਝ ਨਾ ਕੁਝ ਬੋਲੇਗਾ। ਫੇਰ ਪੰਜਾਬ ਦਾ ਕੋਈ ਨੁਕਸਾਨ ਕਰੇਗਾ। ਫੇਰ ਪੰਜਾਬ ਦੇ ਵਿੱਚ ਕਤਲੋਕਾਰ ਤੇ ਵਧੇਗੀ। ਫੇਰ ਕਤਲ ਹੋਣਗੇ। ਫੇਰ ਬੰਬ ਚੱਲਣਗੇ। ਇੱਥੇ ਸਾਡੇ ਹੀਰੋ ਮੁੰਡੇ ਮਾਰਤੇ ਨੌਜਵਾਨ ਰੋਜ਼ ਬੁਰਛਾ ਕਰਦੀ ਹੁੰਦੀ ਹੈ। ਉੱਥੇ ਜਾ ਵੀ ਜਾਂਦਾ ਤਾਂ ਆ ਕੇ ਉਹਦੇ ਕੁਛ ਨਾ ਕੁਛ ਗਲਤੀ ਹੁੰਦਾ ਚੰਗਾ ਨਹੀਂ ਕਰਦਾ ਚੰਨੀ ਸਿਆਸੀ ਚੰਨੀ ਚੰਨੀ ਸਿਆਸੀ ਮਸਲੇ ਨੇ ਤੁਸੀਂ ਧਾਰਮਿਕ ਮਸਲਾ ਵੀ ਆ ਰਿਹਾ ਹੈ ਧਾਰਮਿਕ ਮਸਲਾ ਹਾਲੀ ਹੈ ਤੁਸੀਂ ਦੇਖੋ ਕਿ ਮੁੱਖ ਮੰਤਰੀ ਨੇ ਜਾਂ ਇਹ ਜਿਹੜੀ ਉਹਦੀ ਕੰਪਨੀ ਕੇਜਰੀ ਵਾਰਲੈਂਡ ਕੰਪਨੀ ਉਹਨੇ ਸੋਚਿਆ ਨਹੀਂ ਹੋਣਾ ਕਿ ਕਾਂਗਰਸ ਦੇ ਸਟੇਜ ਤੋਂ ਵੀ ਐਸਜੀਪੀਸੀ ਤੇ ਜਥੇਦਾਰ ਸਾਹਿਬ ਦਾ ਸਬਰਤਨ ਹੋਏਗਾ ਦੰਦਾ ਨੂੰ ਸਿਕੜੀਆਂ ਆ ਗਈਆਂ ਦੂਸਰੇ ਦਿਨੇ ਭਿੱਜੀ ਬਿੱਲੀ ਬਣ ਕੇ ਗਿਆ ਮਸਲੇ ਸਾਰੇ ਹੱਲ ਕਰਾਵਾਂਗਾ